ਜੀ ਇਹ ਸਿੰਘ ਸ਼ਹੀਦ ਹੋਏ ਆ ਜੀ, ਜਿਕਣਾ Guru Granth Sahib ਨੂੰ ਵੀ ਲੋਕ ਕਈ ਛੱਡ ਗਏ ਜੀ, ਵੀ ਹਮੇ ਬਾਬਿਆਂ ਦੇ ਇਹਨਾਂ ਦੇ ਪੂਰੇ ਹੱਥ ਜੋੜਾਂ ਜੀ, ਵੀ ਆਪਣੀਆਂ ਸੁੱਖਾਂ ਪੂਰੀਆਂ ਕਰਾਂ ਜੀ, ਕਹਾਂ ਜੀ ਮਾਰੀਆਂ ਸੁੱਖਾਂ ਬਾਹਰ ਆਵਾਂ ਜੀ, ਐ ਆਵਾਂ ਜੀ, ਐ ਆਵਾਂ ਜੀ। ਇਸ ਬਾਰੇ ਵੀ ਮਤਲਬ ਕਿਆ ਸਾਰਾ ਕੁਛ ਕਿਆ ਉਨਕੇ ਮਨ ਕਈ ਭਰਮ ਹੈ ਜੀ ਕੋਈ?
ਉਹ ਤਾਂ ਉਹਨਾਂ ਦਾ ਜੋ ਲੋਕ ਨੇ, ਨਹੀਂ ਨਹੀਂ, ਇਹ ਤਾਂ ਸਾਨੂੰ ਵਹਿਮ ਹੈ।
ਹਾਂਜੀ।
ਕੋਈ ਸੁੱਖਾਂ ਜੇ ਉਹ ਕਿਤੇ ਪੂਰੀਆਂ ਹੁੰਦੀਆਂ ਲੋਕਾਂ ਦੀਆਂ ਸਾਰੀਆਂ
ਹੈ ਜੀ, ਹਾਂ ਸਾਰੇ ਜਿਹੜੇ
ਕਿਤੇ, ਇਹ ਤਾਂ ਉਹ ਦੇ ਰਿਹਾ, ਇਹ ਦਊਗਾ ਜਾਂ ਨਾ ਦਊਗਾ ਲੈ ਦੱਸੋ।
ਹਾਂ ਉਹ ਤਾਂ ਦੇ ਰਿਹਾ ਜੀ। ਹਾਂ
ਜਿੰਨੇ ਬੰਦੇ ਉੱਥੇ ਜਾਂਦੇ ਨੇ ਅਰਦਾਸ ਕਰਨ, ਟੋਟਲ ਉਹਨਾਂ ਦੀ ਲਿਸਟ ਬਣਾਓ ਇੱਕ ਦਿਨ। ਜੇ ਤਾਂ ਸੁੱਖਾਂ ਹੋ ਗਿਆ ਸਾਰਿਆਂ ਦੀਆਂ ਪੂਰੀਆਂ, ਫਿਰ ਤਾਂ ਪੂਰੀਆਂ ਹੁੰਦੀਆਂ ਨਹੀਂ ਹੁੰਦੀਆਂ ਨਹੀਂ।
ਪੂਰੀਆਂ,
ਜਿਹੜੇ ਨਹੀਂ ਪੂਰੀਆਂ ਹੋਈਆਂ ਕਿਉਂ ਨਹੀਂ ਹੋਈਆਂ?
ਉਹ ਕਿਉਂ ਨਹੀਂ ਹੋਈ?
ਚਾਰ ਬੰਦਿਆਂ ਦਾ ਸੁੱਖਾ ਹੋ ਗਿਆ, 4000 ਦੀ ਸੁੱਖ ਪੂਰੀ ਨਹੀਂ ਹੋਈ। ਤੁਸੀਂ ਕਹਿੰਦੇ ਉੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਫਿਰ ਤੁਹਾਡੇ ਦਿਮਾਗ ਦਾ ਫਰਕ ਹੈ ਕੋਈ।
ਨਹੀਂ ਅਸੀਂ ਨਹੀਂ ਕਹਿੰਦੇ ਜੀ, ਲੋਕ ਅਸੀਂ ਤਾਂ ਇਹ ਮੰਨਣਾ ਜੀ ਬਾਤ ਤੁਹਾਡੇ ਅਸੀਂ।
ਉਹ ਮੈਂ ਜਿਹੜੇ ਮੰਨਦੇ ਨੇ ਉਹਨਾਂ ਦੀ ਗੱਲ ਕਹਿਣਾ,
ਹਾਂ ਜੀ ਹਾਂ।
ਸਾਡੇ ਦਿਮਾਗ ਦਾ ਫਰਕ ਹੈ, ਚਲੋ ਐਂ ਕਹਿ ਲੈਣਾ।
ਨਹੀਂ ਤੁਹਾਡੇ ਦਾ ਨਹੀਂ ਹੈ ਜੀ, ਤੁਹਾਡੇ ਹਾਂ ਸਾਰੇ ਹੀ ਆ ਗਏ ਜੀ, ਹਾਂ ਸਾਰੇ ਹੀ ਆ ਗਏ,
ਉਹ ਸਾਡਾ ਅਸੀਂ ਸਾਰੀ ਪਬਲਿਕ ਆ ਗਈ, ਸਿੱਖ ਸਾਰੇ ਆਪਾਂ ਵਿੱਚੇ ਆ ਗਏ।
ਵਿੱਚ ਹੀ ਆ ਗਏ।
ਜੇ ਅਸੀਂ ਸਿੱਖ ਵੀ ਇਹ ਗੱਲ ਮੰਨੀ ਜਾਂਦੇ ਹਾਂ, ਮੈਂ ਹੁਣੇ ਕਿਹਾ ਸੀ ਜਾਨ ਕੋ ਦੇ ਤੇ ਅਜਾਨ ਕੋ ਦੇ ਤੇ ਜ਼ਮੀਨ ਕੋ ਦੇ ਤੇ ਜ਼ਮਾਨ ਕੋ ਦੇ, Gurbani ਤਾਂ ਇਹ ਕਹਿੰਦੀ ਹੈ।
ਜਾਨ ਕੋ ਦੇ ਮਨ ਕੋ ਦੇ, ਇਹ ਕਹਿ ਰਹੀ ਹੈ ਜੀ।
ਔਰ ਜਿਹਦੇ ਕੋਲ ਸੁੱਖ ਪੂਰੀ ਕਰਨ ਜਾਂਦੇ ਨੇ ਉਹਨੇ ਕਦ ਕਿਹਾ ਤੀ ਮੈਂ ਸੁੱਖ ਪੂਰੀ ਕਰਦਾ?
ਹਾਂ
ਉਹ ਤਾਂ ਬਿਲਕੁਲ, ਉਹ ਤਾਂ ਮੇਰੇ ਵਰਗਾ, ਉਹ ਤਾਂ ਖਿਲਾਫ ਹੈ, ਇਹਨਾਂ ਗੱਲਾਂ ਦੇ ਖਿਲਾਫ ਹੈ ਉਹ ਤਾਂ, ਵੀ ਆਦਮੀ ਸੁੱਖ ਪੂਰੀ ਕਰ ਸਕਦਾ, ਉਹ ਉਹਨੂੰ ਇਹ ਕਰਨ ਲੱਗੇ। ਇਹ ਲੋਕ ਤਾਂ ਅਸਲ ਦੇ ਵਿੱਚ ਸਿੱਖ ਹੈ ਹੀ ਨਹੀਂ। ਕਿਸੇ ਨੇ ਕਹਿ ਤਾ ਵੀ ਤਾਂ ਸੁੱਖ ਪੂਰੀ ਹੁੰਦੀ ਹੈ ਜਨਾਨੀਆਂ ਨੂੰ, ਮੇਰੀ ਹੋ ਗਈ, ਭੀੜ ਚੱਲ ਚੱਲ ਪਈ, ਉਹਨਾਂ ਦੀ ਦੁਕਾਨਦਾਰੀ ਚੱਲ ਪਈ।
ਚੱਲ ਪਈ।
ਉਹ ਕਹਿੰਦੇ ਹੀ ਨਹੀਂ ਪੂਰੀ ਨਹੀਂ ਹੁੰਦੀ, ਉਹ ਦੁਕਾਨਦਾਰੀ ਉਹਨਾਂ ਨੂੰ ਤਾਂ ਚਾਹੀਦਾ। ਇਸ ਕਰਕੇ ਇਹ ਸਭ ਜਗ੍ਹਾ ਸੁੱਖਾਂ ਪੂਰੀਆਂ ਹੁੰਦੀਆਂ, ਦੱਸ ਕਿੱਥੇ ਨਹੀਂ।
ਆਹੋ ਜਿਹੜਾ ਜਿੱਥੇ ਜਾ ਰਿਹਾ ਉਹ ਕਹਾ ਮੇਰੀ ਫਲਾਣੇ ਥਾਂ ਤੇ ਹੋਊਗੀ, ਕੋਈ ਕਹਾ ਦੇਵੀ ਫਿਰ ਤੇ ਹੋਊਗੀ,
ਉਹ ਯਾਰ ਕਿਸੇ ਦੀ ਪੂਰੀ ਹੋ ਗਈ ਦੋ ਚਾਰ ਦੀ,
ਕੰਮ ਹੋਏ ਜਾਣਾ ਜੀ। ਆ ਹਾਂ ਹੋ ਜੂ, ਹੋਏ ਜਾਊ, ਜੇ 10 ਚਲੇ ਗਏ ਚਾਰਾਂ ਕੇ ਤਾਂ ਹੋ ਜੂ, ਚੱਲ ਪਿਆ।
ਜਾਂ ਹੋ ਜੂ ਜਾਂ ਨਾ ਹੋ ਜੂ, ਉਹ ਦੋ ਚਾਰ ਦਾ ਤਾਂ ਹੋ ਜਾਂਦਾ। ਬਸ ਉਹ ਚੱਲ ਪਿਆ, ਬਸ ਚੱਲ ਪਿਆ ਕੰਮ। ਮੈਂ ਇੱਕ ਵਾਰ ਉੱਥੇ ਦਿੱਲੀ ਦੀ ਗੱਲ ਹੈ, ਮੈਂ ਕਮਿਊਨਿਸਟ ਸੀ ਪਹਿਲਾਂ, ਕੋਈ 55 ਦੀ ਗੱਲ ਹੈ ਸ਼ਾਇਦ 56 ਦੀ। ਅਸੀਂ ਆਏ ਦਿੱਲੀ ਵੈਸੇ ਹੀ ਘੁੰਮਣ ਫਿਰਨ, ਉਹਦੇ ਵਿੱਚ ਜਿਹੜਾ ਹੈਗਾ ਪਹਿਲਾਂ ਹੀ ਸਟੇਸ਼ਨ ਤੋਂ ਬਾਹਰ ਮੇਰਾ ਖਿਆਲ ਬਾਗ ਜਿਹਾ ਹੈਗਾ, ਕਿ ਉਹਦਾ ਨਾਮ ਹੈ ਇਹਦਾ ਮਿਊਨਿਸਪੈਲਿਟੀ ਦਾ, ਉਹ ਬਾਗ 'ਚ ਬਹਿ ਗਏ। ਆਮ ਪਬਲਿਕ ਬਥੇਰੀ ਬੈਠੀ ਹੁੰਦੀ ਸੀ ਉਹਨਾਂ ਦਿਨਾਂ 'ਚ, ਖਾਲੀ ਹੁੰਦਾ ਸੀ ਬਾਗ ਪਿਆ। ਗਰਮੀ ਦਾ ਮਹੀਨਾ ਸੀ, ਬਿਸਤਰਾ ਸਾਡੇ ਕੋਲ ਸੀ, ਪੁੰਜੇ ਆਪਣੇ ਵਿਛਾ ਲਿਆ। ਰਾਤ ਨੂੰ ਖੇਸ ਲੈ ਲੈਂਦੇ ਸੀ, ਇਹ ਤੋਂ ਜ਼ਿਆਦਾ ਠੰਡ ਹੁੰਦੀ ਉਹ ਨਹੀਂ ਸੀ, ਮਾੜੀ ਮੋਟੀ ਚਾਦਰ ਦੀ ਠੰਡ ਸੀ। ਤਾਂ ਸਾਡੇ ਨੇੜੇ ਇੱਕ ਉਹ ਸਾਧ ਆ ਬੈਠੇ ਚਾਰ, ਤਿੰਨ ਉਹਦੇ ਚੇਲੇ ਸੀ, ਚੌਥਾ ਉਹ ਆਪ ਸੀ। ਉਹ ਦਿੰਦਾ ਸੀ ਸੱਟਾ। ਸਾਤੋਂ ਇੱਕ ਦੋ ਦਿਨ ਪਹਿਲਾਂ ਦਾ ਬੈਠਾ ਸੀ, ਇੱਕ ਅੱਧਾ ਦਿਨ। ਉਹ ਪਰੋਂ ਉੱਧਰੋਂ ਬੰਦੇ ਆਈ ਜਾਂਦੇ ਤੇ ਸ਼ਹਿਰ ਚੋਂ, ਚਾਂਦਨੀ ਚੌਕ ਚੋਂ, ਇੱਧਰੋਂ ਖੈਰ ਨਗਰ ਚੋਂ, ਦੂਏ ਪਾਸਿਓਂ ਆਈ ਜਾਂਦੇ ਸੀ ਉੱਥੇ। ਉਹ ਕੀ ਕਰਦਾ ਸੀ, ਕੁਛ ਲਿਖ ਕੇ ਪਰਚੀ ਦੇ ਦਿੰਦਾ ਸੀ ਨੰਬਰ, ਕੁਛ ਆਦਮੀਆਂ ਨੂੰ ਦੂਏ ਦਿਨ ਆ ਜਾਂਦੇ ਸੀ। ਉਹ ਫਿਰ ਉਹਨੂੰ ਕੋਈ ਕੇਲੇ ਲਿਆਇਆ, ਕੋਈ ਕੁਛ ਫਲ ਫਰੂਟ ਲਿਆਇਆ, ਉਹ ਆ ਕੇ ਸਾਰਿਆਂ ਨੂੰ ਵਰਤਾਈ ਜਾਂਦਾ ਸੀ। ਇੱਕ ਦਿਨ ਦੇਖਿਆ ਮੈਂ, ਦੋ ਦਿਨ ਦੇਖਿਆ, ਮੈਂ ਤਾਂ ਗੱਲ ਮੰਨਦਾ ਨਹੀਂ ਸੀ। ਮੈਂ ਕਿਹਾ ਵੀ ਇਹ ਦੇਖੀ ਕਰਦਾ ਕੀ ਹੈ।
ਹੂੰ ਹੂੰ।
ਚਲੋ ਸਾਨੂੰ ਵੀ ਕੇਲੇ ਕੂਲੇ ਦੇ ਦਿੰਦੇ ਸੀ, ਅਸੀਂ ਜ਼ਾਹਰ ਨਹੀਂ ਹੋਣ ਦਿੱਤਾ ਉਹਨਾਂ ਨੂੰ ਵੀ ਅਸੀਂ ਤੁਹਾਡੇ ਖਿਲਾਫ ਹਾਂ, ਕਿਸੇ ਨੂੰ ਕਿਹਾ ਵੀ ਨਹੀਂ। ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਅਸੀਂ ਪੜ੍ਹੇ ਲਿਖੇ ਬੰਦੇ ਨੇ ਮੁੰਡੇ, ਨਵੇਂ ਨਵੇਂ, ਪੈਂਟਾਂ ਪੁੰਟਾਂ ਪਾਈਆਂ ਹੋਈਆਂ ਸੀ, ਵੀ ਕਿਤੇ ਸਾਡਾ ਭਾਂਡਾ ਨਾ ਫੋੜ ਦੇਣ, ਇਹਨੂੰ ਆਪਣੇ ਕਰ ਲਈਏ, ਕਾਣੇ ਕਰ ਲਈਏ, ਖਿਲਾ ਪਿਲਾ ਕੇ। ਤਾਂ ਮੈਂ ਉਹਦੇ ਪਿੱਛੇ ਜਾ ਕੇ ਖੜ੍ਹ ਗਿਆ। ਉਹ 2 ਨੰਬਰ ਲਿਖ ਕੇ ਦਿੰਦਾ ਸੀ, 10 ਤੋਂ ਉੱਪਰ, 10 ਤੋਂ 99 ਤੱਕ। 10 'ਤੇ ਆ ਕੇ 2 ਹੋ ਜਾਂਦੇ ਨੇ, 1 ਆ 0। 1 ਤੋਂ 9 ਤੱਕ ਜਿਹੜੇ ਨੰਬਰ ਨੇ ਉਹ ਹੁੰਦੇ ਨੇ ਥੱਲੇ, ਜਿਵੇਂ ਨਾ ਹੀ ਆਊਗਾ ਇੱਕ, ਜੇ ਇੱਕ ਹੀ ਆਇਆ ਤਾਂ ਇੱਕ ਆ ਜਿਹੜੇ ਜਿਹਨੂੰ ਆ ਗਿਆ ਤਾਂ ਉਹਨੂੰ ਮਿਲਣਾ। ਉਹ ਮਤਲਬ ਹੈ ਕੁਛ ਉਹਨਾਂ ਦਾ ਰੱਖਿਆ ਸੀ ਵੀ 1 ਰੁਪਈਆ ਲਾਏਗਾ ਤੈਨੂੰ 10 ਰੁਪਈਏ ਮਿਲਣਗੇ, 5 ਰੁਪਈਏ ਮਿਲਣਗੇ, 8 ਰੁਪਈਏ ਮਿਲਣਗੇ। ਉਹ ਇਹੋ ਜਿਹਾ ਸੀ ਸੱਟਾ ਜਿਹਨੂੰ ਕਹਿੰਦੇ ਨੇ। ਤਾਂ ਉਹਨੇ ਕੀ ਕਰਨਾ, 10 ਤੋਂ ਲੈ ਕੇ ਉਧਰ 99 ਤੋਂ ਲੈ ਕੇ, ਜਿਹਨੂੰ 10 ਦੇ ਤਾ ਉਹਨੂੰ 99 ਦੇ ਦੇਣਾ, ਜਿਹਨੂੰ 11 ਦੇ ਦਿੱਤਾ ਉਹਨੂੰ 98 ਦੇ ਦੇਣਾ। ਐਂ ਉੱਪਰੋਂ ਇੱਕ ਘਟਾਈ ਜਾਣਾ, ਇੱਕ ਥੱਲਿਓਂ ਘਟਾਈ ਜਾਣਾ। ਹਰੇਕ ਪਰਚੀ ਨੂੰ ਦੋ ਦੋ ਨੰਬਰ ਦੇਣੇ ਨੇ, ਜਾਂ ਫਿਰ ਇੱਕ ਨੂੰ 10 ਦੇਣਾ, ਇੱਕ ਨੂੰ 51 ਦੇ ਦੇਣਾ, ਨਾ 50 ਦੇ ਦੇਣਾ।
ਜਿਹਨੂੰ ਫਿਰ 11 ਦੇਣਾ ਉਹਨੂੰ 52 ਦੇ ਦੇਣਾ। ਇਹ ਇੱਧਰ ਨੂੰ ਚੱਲ ਪੈਣਾ, ਕਦੇ ਉੱਪਰੋਂ ਥੱਲੇ ਨੂੰ, ਕਦੇ ਥੱਲੇ ਉੱਪਰ ਨੂੰ।
ਤੇ ਉੱਪਰ ਨੂੰ।
ਜਾਂ ਉੱਪਰ ਨੂੰ ਗਿਆ ਉੱਪਰੋਂ ਪਿੱਛੇ ਨੂੰ ਮੁੜਿਆ, ਜਾਂ ਪਿੱਛੋਂ ਗਿਆ ਤਾਂ ਉੱਪਰ ਉੱਧਰ ਨੂੰ ਮੁੜਿਆ। ਆਹ ਕਰਦਾ ਸੀ ਸਾਰਾ ਦਿਨ। ਕੋਈ 400 ਬੰਦਾ ਆਉਂਦਾ ਸੀ, 400 ਬੰਦੇ ਨੂੰ ਨੰਬਰ ਦਿੰਦਾ ਸੀ।
ਅੱਛਾ। ਨੰਬਰ ਦੇ ਦੇਦਾ।
ਹੁਣ ਤੈਨੂੰ ਪਤਾ ਵੀ ਕੋਈ ਨਾ ਕੋਈ ਤਾਂ ਅਰ ਇਹ ਸੀ, 4-5 ਜਣੇ ਇਕੱਠੇ ਹੁੰਦੇ ਨੇ। ਉਹਨੇ ਕਿਹਾ ਜੇ ਤੈਂ ਪਰਚੀ ਦੂਏ ਨੂੰ ਦਿਖਾਤੀ ਤੈਨੂੰ ਨਹੀਂ ਆਉਣਾ। ਉਹ ਇਕੱਠੇ ਗਏ ਨੇ, ਪਾੜ ਕੇ ਭੇਜਤੇ। ਜਿਹਨੂੰ ਨਹੀਂ ਆਇਆ ਤੈਂ ਦੂਏ ਨੂੰ ਦਿਖਾਤੀ ਹੋਊ, ਤੈਂ ਘਰ ਵਾਲੀ ਨੂੰ ਦੱਸਤਾ ਹੋਊ, ਤੇਰੇ ਨਿਆਣੇ ਨੇ ਜੇਬ ਚੋਂ ਕੱਢ ਕੇ ਤੇਰੀ ਪਰਚੀ ਦੇਖ ਲਈ, ਬਾ ਉਹਨੂੰ ਪਤਾ ਲੱਗਿਆ ਤੈਨੂੰ ਤਾਂ ਨਹੀਂ ਆਇਆ।
ਅੱਛਾ।
ਆਹ ਉਹਨਾਂ ਨੇ ਫੜਿਆ ਹੋਇਆ ਸੀ। ਮੈਂ ਦੇਖ ਲਿਆ ਵੀ ਇਹ ਤਾਂ ਐਂ ਆਉਂਦਾ, ਕਰਦੇ ਨੇ ਹੇਰਾ ਫੇਰੀ ਕਰਦੇ ਨੇ। ਖੈਰ ਉਹਨਾਂ ਲੋਕਾਂ ਨੂੰ ਦੋ ਚਾਰ ਨੂੰ ਸਮਝਾਇਆ ਤਾਂ ਸਮਝੇ ਨਹੀਂ। ਫਿਰ ਸਿਪਾਹੀ ਆ ਗਿਆ, ਇਹ ਸੱਟਾ ਹੁੰਦਾ ਜੁਰਮ। ਕਿ ਸਿਪਾਹੀ ਸੀ ਪਰੇ ਖੜਾ ਸੀ, ਮੁਸਲਮਾਨ ਉਹ। ਮੈਂ ਉਹਨੂੰ ਬੁਲਾ ਲਿਆ, ਮੈਂ ਕਿਹਾ ਉਰੇ ਆ ਤੈਨੂੰ ਗੱਲ ਦੱਸਾਂ। ਕਹਿੰਦਾ ਕੀ? ਮੈਂ ਕਿਹਾ ਪੈਸੇ ਕਮਾਉਣੇ ਨੇ ਕੁਛ? ਕਹਿੰਦਾ ਦੱਸ। ਕਹਿੰਦਾ ਉਹਨੂੰ ਸਿਪਾਹੀ ਨੂੰ ਪੈਸੇ ਹਰੇਕ ਨੂੰ ਚਾਹੀਦੇ ਨੇ।
ਹਾਂ,
ਮੈਂ ਉਹਨੂੰ ਠੰਡ ਠੁੰਡ ਦਾ ਰਾਣਾ ਮੈਂ ਪਹਿਲਾਂ ਤੇ ਗੱਲ ਕਰ ਲੈਂਦਾ ਹੁੰਦਾ ਸੀ। ਮੈਂ ਕੋਈ ਤੈਨੂੰ ਦੇਵਾਂ ਕੋਈ? ਕਹਿੰਦਾ ਹੋ ਮੈਨੂੰ ਹੋਰ ਕੀ ਚਾਹੀਦਾ। ਉਹ ਜਿਹੜੇ ਸਾਧ ਨੇ ਉਹ ਸੱਟਾ ਲਾਉਂਦੇ ਨੇ। ਤਾਂ ਕਹਿੰਦਾ ਚਲੋ ਮੈਨੂੰ ਦੱਸੋ। ਮੈਂ ਲੈ ਗਿਆ ਉਹ ਜੀ, ਉਹਨੇ ਜਾ ਕੇ ਫੜ ਲਏ ਉਹ। ਹਾਂ ਦੱਸੋ ਵੀ ਤੂੰ ਸੱਟਾ ਲਾਉਂਦੇ ਹੋ। ਉਹ ਪਰੇ ਨੂੰ ਲੈ ਗਏ ਉਹਨੂੰ। ਚੱਲ ਉਹਦੀ ਮੁੱਠੀ 'ਚ ਕੁਛ ਵੀ ਦਿੱਤਾ ਮੈਂ ਨਹੀਂ ਦੇਖਿਆ। ਚੱਲ ਉਹ ਆਪਣੇ ਚਲਿਆ ਗਿਆ। ਉਹ ਆਪਣੇ ਉਹ ਕਹਿੰਦਾ ਦੇਖੋ ਹੁਣ ਤਾਈਂ ਤਾਂ ਮੈਂ ਤੁਹਾਨੂੰ ਕੁਛ ਨਹੀਂ ਕਿਹਾ ਬਈ ਮੈਂ ਤੈਨੂੰ ਛੱਡਤਾ ਦਿੰਦਾ, ਪਰ ਇੱਥੋਂ ਚਲੇ ਜਾਓ, ਜੇ ਬੈਠੇ ਰਹੇ ਮੈਂ ਔਖਾ ਅਲੱਗ ਤੂੰ ਸੱਟਾ ਕਰਾਉਣਾ। ਉਹ ਆਪਣੇ ਟਿੰਡ ਫੜੀ ਉੱਥੇ ਚੱਕ ਕੇ ਲੈ ਗਏ ਹੋਰ ਜਗ੍ਹਾ, ਉਹਨੂੰ ਆਪਣੇ 150 ਮਿਲ ਗਿਆ। ਹੁਣ ਆਹ ਕੁਛ ਤਾਂ ਚੱਲਦਾ, ਸੁੱਖਾਂ ਉਹਨਾਂ ਦੀਆਂ ਵੀ ਪੂਰੀਆਂ ਹੁੰਦੀਆਂ ਤੇ ਸੱਟਾ ਹੋਣਾ ਸੁੱਖ ਪੂਰੀ ਹੋਣੀ ਆ, ਹੋਰ ਕੀ ਹੈ।
ਇਹੀ ਕੰਮ,
ਇਹ ਜਿਹਾ ਕੁਛ ਹੈ ਸਾਰੇ।
ਇਹੀ ਕੰਮ ਹੱਥ।
ਬਹੁਤਾ ਔਖਾ ਨਹੀਂ, ਤੈਂ ਚਲਾਉਣਾ ਤੇਰਾ ਚਲਵਾ ਦਿੰਦੇ।
ਹੂੰ।